ਇੱਕ ਫੈਕਟਰੀ ਦੇ ਮਾਲਕ ਨੇ ਇੱਕ ਚੋਰ ਨੂੰ ਰੰਗੇ ਹੱਥੀ ਚੋਰੀ ਕਰਦੇ ਹੋਏ ਕਾਬੂ ਕੀਤਾ ਹੈ ਜਦੋਂ ਚੋਰ ਨੂੰ ਕਾਬੂ ਕੀਤਾ ਗਿਆ ਤਾਂ ਮੌਕੇ ਤੇ ਉਸ ਚੋਰ ਦਾ ਕਹਿਣਾ ਸੀ ਉਹ ਤਾਂ ਕਬੂਤਰ ਫੜਨ ਦੇ ਲਈ ਆਇਆ ਹੈ ਹਾਲਾਂਕਿ ਜਦੋਂ ਚੋਰ ਨੂੰ ਕਾਬੂ ਕੀਤਾ ਗਿਆ ਤਾਂ ਨਸ਼ੇ ਦੀ ਹਾਲਤ ਦੇ ਵਿੱਚ ਲੱਗ ਰਿਹਾ ਸੀ ਉੱਥੇ ਹੀ ਫੈਕਟਰੀ ਮਾਲਕਾਂ ਦਾ ਕਹਿਣਾ ਹੈ ਕਿ ਆਏ ਦਿਨ ਉਹਨਾਂ ਦੀ ਫੈਕਟਰੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਕਦੇ ਦਰਵਾਜ਼ੇ ਪੱਟ ਲਏ ਜਾਂਦੇ ਨੇ ਕਦੇ ਕੋਈ ਹੋਰ ਸਮਾਨ ਦੀ ਚੋਰੀ ਕਰ ਲਈ ਜਾਂਦੀ ਹੈ ਹੋਂ ਤੱਕ ਥਾਣਿਆਂ ਦੇ ਵਿੱਚ ਵੀ ਕਈ ਰਿਪੋਰਟਾਂ ਦਿੱਤੀਆਂ ਗਈਆਂ ਨੇ ਪਰੰਤੂ ਹਾਲੇ ਤੱਕ ਕੋਈ ਵੀ ਕਾਰਵਾਈ ਪੁਲਿਸ ਦੇ ਵੱਲੋਂ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਇੱਕ ਚੋਰ ਨੂੰ ਰੰਗੇ ਹੱਥੀ ਲੋਹੇ ਦਾ ਦਰਵਾਜ਼ਾ ਪੱਟਦੇ ਹੋਏ ਕਾਬੂ ਕੀਤਾ ਗਿਆ। ਲੇਕਿਨ ਜਦੋਂ ਚੋਰ ਨੂੰ ਫੜਿਆ ਗਿਆ ਤਾਂ ਉਸਨੇ ਕਿਹਾ ਕਿ ਉਹ ਕਬੂਤਰ ਫੜਨ ਦੇ ਲਈ ਆਇਆ ਹੈ। ਹਾਂਜੀ ਭਾਜੀ ਕੀ ਮਾਮਲਾ ਹੈ ਤੁਸੀਂ ਇਹ ਨੌਜਵਾਨ ਨੂੰ ਫੜ ਰੱਖਿਆ ਇੱਥੇ ਫੈਕਟਰੀ ਦੇ ਵਿੱਚ? ਬ੍ਰਿਜ ਸਾਡੀ ਇਹ ਫੈਕਟਰੀ ਆ ਆਪਣੀ ਫੈਕਟਰੀ ਲੱਗੀ ਹੋਈ 1994 ਦੀ। ਜੀ। 3 ਸਾਲ ਹੋ ਗਏ ਸਾਨੂੰ ਇੱਥੇ ਦੁੱਖਿਆ ਘਟ ਕੋੜ ਸਾਡੀਆਂ ਜੇ ਥਾਣੇ 'ਚ ਜਾ ਕੇ ਵੀ ਦੇਖੋਗੇ ਕਟ ਕੋਟ ਚਾਰ ਪੰਜ ਸਾੜੀਆਂ ਕੰਪਲੀਟਾਂ ਨੇ ਨਾ ਨਾ ਕਰਦੇ ਇੱਥੇ 10 ਤੋਂ 15 ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ ਹੂੰ ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ ਸਾਡੇ ਲੋਹੇ ਦੇ ਗੇੜ ਤੱਕ ਵੀ ਪੱਟ ਕੇ ਲੈ ਗਏ ਫੈਕਟਰੀ ਵਾਲੇ ਦੋਲੇ ਦੇਖੋ ਇਹਨਾਂ ਦੇ ਚੋਰਾਂ ਨੇ ਚੱਕੜ ਸਾਡੀ ਫੈਕਟਰੀ ਵੀ ਬੰਦ ਹੋ ਗਈ ਐਨਾ ਸਮਾਨ ਸਾਡਾ ਚੋਰੀ ਹੋ ਗਿਆ ਅੱਜ ਸਾਨੇ ਨੂੰ ਤੋੜਦੇ ਤੋੜਦੇ ਫੜਿਆ ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ ਹਸਪੀਟਲ 'ਚ ਗਏ ਸੀ ਵਾਪਸ ਆਇਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ ਉੱਪਰ ਚੜਿਆ ਵਿੰਡੋ ਤੋੜਦੇ ਸੀ ਉਹਦੀ ਗੇਟ ਤੋੜਦੇ ਸੀ ਲੋਹੇ ਦੇ ਉੱਥੋਂ ਫੜਿਆ ਸਾਡੇ ਉਹ ਸ਼ਟਰ ਵੀ ਦੇਖ ਲਓ ਪੱਟੇ ਪੇ ਉਹ ਤੋਂ ਮਸ਼ੀਨਾਂ ਚੱਕ ਕੇ ਲੈ ਗਏ ਥਾਣੇ ਚ ਕੰਪਲੇਟ ਤੱਕ ਡੋਰ ਸਾਡੀਆਂ ਕਿੰਨੀਆਂ ਹੋ ਗਈਆਂ ਆਂ ਦਿਨ ਗੇੜਾ ਮਾਰ ਕੇ ਥਾਣੇ ਵਾਲੇ ਆ ਜਾਂਦੇ ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸ ਇਹਨਾਂ ਕੋਸਾ ਆ ਅੱਜ ਪਹਿਲੀ ਵਾਰ ਸੱਤ ਤੋਂ ਬੰਦਾ ਫੜਿਆ ਗਿਆ ਜਿੱਥੇ ਚੜੇ ਉੱਥੇ ਕੋਈ ਪੌੜੀ ਜਾਨਦਾਰ ਰਸਤਾ ਪੱਕੀ ਪੌੜੀ ਬਣੀ ਹੋਈ ਹੈ ਵੀਰ ਜੀ ਜਾਣ ਦੀ ਪੱਕੀ ਪੌੜੀ ਉੱਪਰ ਜਾਣ ਦੀ ਸਿਮਿੰਟ ਦੀ ਪੌੜੀ ਬਣੀ ਹੋਈ ਆ ਲੋਹੇ ਦੇ ਦਰਵਾਜ਼ੇ ਲੱਗੇ ਹੋਏ ਨੇ ਗੇੜਨ ਕਮਰੇ ਬਣੇ ਹੋਏ ਨੇ ਲੇਬਰ ਕੁਆਟਰ ਚਾਰ ਕਮਰੇ ਨੇ ਉਹਨਾਂ ਨੂੰ ਹਰੇਕ ਨੂੰ ਗੇਟ ਲੱ ਉੱਪਰ ਜਾ ਕੇ ਤੁਸੀਂ ਗੇਟ ਚੋਰੀ ਦੇ ਦੇਖ ਸਕਦੇ ਹੋ ਭਾਜੀ ਵੀਡੀਓ ਦੇਖ ਰਹਾ ਮੈਂ ਤੇ ਤੁਰਿਆ ਵੀ ਨਹੀਂ ਜਾ ਰਿਹਾ ਵੀਰ ਜੀ ਹੁਣ ਇਹਨੇ ਕੰਮ ਹੀ ਹੋਰ ਛੋਟੇ ਭੱਜ ਕੇ ਰਹੇ ਨੇ ਮੋਟਰਸਾਈਕਲ ਲੈਣ ਨੂੰ ਜਾਂ ਮੋਟਰਸਾਈਕਲ ਦੀ ਕਿਸ਼ਤ ਭਾਨੂੰ ਲੈਣੇ ਨੇ ਇਹਨੇ ਨਸ਼ੇ ਕਰਨ ਨੂੰ ਚੋਰੀਆਂ ਕਰਨੀਆਂ ਨੇ ਨਸ਼ਾ ਇਹਨਾਂ ਨੂੰ ਆ ਮਿਲਦਾ ਜਿਹੜੀ ਮਰਜ਼ੀ ਪਿੰਡ ਚ ਜਾ ਕੇ ਨਸ਼ਾ ਲੈ ਲੈ ਜਿਹੜੇ ਮਰਜ਼ੀ ਜਾ ਕੇ ਇਹ ਜਿੱਥੇ ਮਰਜ਼ੀ ਕੁਵਾੜੀਆਂ ਦੇ ਮਾਲ ਵੇਚਦੇ ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈਗਾ ਵੇਚਣ ਵਾਲਾ ਕਿੱਥੋਂ ਦਾ ਇਹ ਪਰਿਵਾਰ ਨਾਲ ਗੱਲ ਇਹਨਾਂ ਪਰਿਵਾਰ ਮਾ ਨਾਲ ਗੱਲ ਹੋਈ ਸੀ ਮਾ ਨਾਲ ਸਿੱਧਾ ਚੱਲਾ ਵਰਤ ਵੀ ਕੱਲੋ ਜੀ ਇਹ ਤਾਂ ਸਾਡੇ ਤੋਂ 2 ਦਿਨ ਦਾ ਫਰਾਰ ਹੈ ਜੀ ਪਰਵਾਹ ਨੂੰ ਕੀ ਪਤਾ ਨਹੀਂ ਵੀ ਇਹ ਕਿੱਥੋਂ ਪੈਸੇ ਖਰਚ ਕਰਦਾ ਕਿੱਥੋਂ ਨਸ਼ੇ ਕਰਦਾ ਸऱ्या ਨੂੰ ਪਤਾ ਵੀ ਹੈ ਇਸ ਟਾਈਮ ਨਸ਼ੇ ਚ ਉਹਨਾਂ ਨੂੰ ਪਤਾ ਵੀ ਨਸ਼ੇ ਕਿੱਥੋਂ ਆ ਲਿਆ ਰਿਹਾ ਇਹ ਨਹੀਂ ਜਦੋਂ ਤੁਸੀਂ ਨੂੰ ਫੜਿਆ ਫੈਕਟਰੀ ਚ ਨੇ ਕੀ ਕਿਹਾ ਵੀ ਮੈਂ ਕੀ ਕਰਨਾ ਐਸੇ ਥੇ ਬੋਲੀ ਨਹੀਂ ਯਾਰ ਇਹਨੂੰ ਕੁਝ ਬੋਲਣੀ ਜਾਂਦਾ ਕਿਤੇ ਕੀ ਬੋਲਦਾ ਕਿਤੇ ਕੀ ਬੋਲਦਾ ਮੈਂ ਕਦੇ ਉ ਆਇਆ ਸੀ ਕਿਤੇ ਪਾਣੀ ਪੀਣ ਆਇਆ ਸੀ ਕਦੇ ਕਬੂਤਰ ਦਾ ਨਾਮ ਲਾ ਦਿੰਦਾ ਇੱਥੇ ਕਬੂਤਰਖਾਨਾ ਖੋਲਿਆ ਹੋਇਆ ਇਹ ਗੱਲ ਗੱਲ ਤਾਂ ਹੀ ਠੀਕ ਹੈ ਉੱਥੋਂ ਬੱਸ ਆਈ ਠੀਕ ਹੈ ਨਹੀਂ ਉੱਥੇ ਲਾਇਆ ਆਗਰਾ ਬਸ ਅੱਡਾ ਵੀ ਇੱਥੇ ਬਸ ਲਾ ਕੇ ਜਾਊਗੀ ਨਹੀਂ ਨਹੀਂ ਉਹਨਾਂ ਨੇ ਕਿਹਾ ਅਸੀਂ ਬੈ ਕੇ ਜਾਣਾ ਬਸ ਬਸ ਕਿਹੜੀ ਬੈ ਕੇ ਜਾਊਗੀ ਸਿੱਧਾ ਨਾਬੇ ਜਾਊਗੀ ਜਾਂ ਪੌਣੀਗੜ ਜਾਊਗੀ ਬਸ ਇੱਥੋਂ ਬੈ ਕਿਹੜੀ ਜਾਂਦੀ ਹੈ ਬਸ ਚੇਂਜ ਕਰਨੀ ਸੀ ਉਹਨਾਂ ਨੇ ਬਸ ਪੰਪ ਤੋਂ ਠੀਕ ਹੈ ਇੱਥੇ ਤੋਂ ਬਸ ਲਾ ਗਈ ਠੀਕ ਹੈ ਪੰਪ ਇੱਥੋਂ ਕਿੰਨਾ ਉੱਧਾ ਕਿਲੋਮੀਟਰ ਪਿੱਛੇ ਆ ਮੈਂ ਉੱਥੇ ਦੇਖਾਈ ਗਈ ਉੱਥੇ ਦੇਖਿਆ ਨਾ ਉੱਥੋਂ ਬਾਥਰੂਮ ਕਰਨ ਲੱਗਾ ਮੈਨੂੰ ਕੱਢਾ ਦੇ ੱਡਾ ਮੇਰੇ ਲਈ ਉੱਤਰ ਪਹਿਲਾਂ ਰੱਖਦੇ ਹੁੰਦੇ ਸੀ ਠੀਕ ਹੈ ਜੀ ਅੱਛਾ ਮੈਂ ਖੁ ਵੱਡਾ ਦੇ ਗਏ ਮੈਨੂੰ ਆਇਆ ਸੀ ਮਾ ਕਬੂਤਰ ਹੋਣਗੇ ਬੋਲੀ ਤੁਹਾਡੀ ਫੈਕਟਰੀ ਚ ਕਬੂਤਰ ਵੀ ਨੇ ਇੱਕ ਕਬੂਤਰ ਨਹੀਂ ਹੈਗਾ ਜੀ ਤੁਸੀਂ ਖੁਦ ਵਿਜੀਟ ਕਰੋ ਜੀ ਜਾ ਕੇ ਦੇਖੋ ਕਬੂਤਰ ਗੇੜ ਤੋੜ ਕੇ ਕਬੂਤਰ ਗੱਡੂਗਾ ਜੀ ਸਵੇਰੇ ਘਰੇ ਸੀਗੇ ਘਰ ਤੋਂ ਆਇਓ ਨਹੀਂ ਮੈਂ ਨਾਨਕੇ ਗਿਆ ਬਰੇ ਨਾਨਕੇ ਕਿੱਥੇ ਨੇ ਹਾਂ ਜੀ ਅੱਛਾ ਤੇ ਭਾਜੀ ਤੁਸੀਂ ਪੁਲਿਸ ਨੂੰ ਤਲਾਹ ਕਰ ਦਿੱਤੀ ਇਸ ਦੇ ਬਾਰੇ ਮੈਂ ਹੁਣ ਪੁਲਿਸ ਨੂੰ ਫੋਨ ਕਰਨ ਲੱਗਿਆ ਜੀ ਠੀਕ ਹੈ ਮੈਸੇਜ ਚ ਨੂੰ ਬੁਲਾਣਾ ਨੂੰ ਇੱਥੋਂ ਫੜ ਕੇ ਲੈ ਕੇ ਜਾਣਗੇ ਠੀਕ ਹੈ ਮਕੌਦਾ ਨੂੰ ਦਿਖਾਉਂਗਾ ਤੋੜਿਆ ਹੋਇਆ ਸਮਾਨ ਦਿਖਾ ਦੇਣਾ ਉਹਨਾਂ ਨੂੰ ਜੋ ਇਹ ਤੋੜ ਰਾ ਛ ਉਹ ਦੇਖ ਲੋ ਛੋੜੇ ਸਾਹਮਣੇ ਉਹ ਸਾਟਰ ਦੇਖ ਲੋ ਕਿਵੇਂ ਪਟ ਰੱਖਿਆ ਉਹਦੇ ਵਿੱਚ ਮਸ਼ੀਨਾਂ ਸੀ ਉਹਦੀ ਕੰਪਲੀਟ ਹੋਈ ਹੋਈ ਆ ਉਹ ਪੁਲਿਸ ਚ ਜੇਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ ਆਲੇ ਦੁਆਲੇ ਨਮਸਕਾਰ ਸਰ ਜੀ ਨਮਸਕਾਰ ਜੀ ਪੋਨਗਾ ਥਾਣੇ ਤੋਂ ਬੋਲਦਾ ਹਾਂ ਜੀ ਹਾਂ ਜੀ ਹਾਂ ਜੀ ਸਰ ਮੈਂ ਮਾਜੀ ਤੋਂ ਮੈਂ ਰੋਡ ਦੇ ਉੱਪਰ ਆਪਣੀ ਪੋਸ਼ਪਟਾਈਲ ਇੰਡਸਟਰੀ ਆ ਉੱਥੋਂ ਬੋਲਦਾ ਜੀ ਮਾਜੀ ਜੀ ਮਾਜੀ ਮੈਂ ਰੋਡ ਦੇ ਉੱਪਰ ਪੋਸ਼ਪਟਾਈਲ ਇੰਡਸਟਰੀ ਆ ਜੀ ਜਿੱਥੇ ਟੂਲ ਪਰਚੀ ਹੁੰਦੀ ਸੀ 90 ਵਾਲੀ ਜੀ ਅੱਛਾ ਜੀ ਮੇਰੇ ਨਾਲ ਤਾਂ ਪਹਿਲਾਂ ਵੀ ਕੰਮ ਲੈਣੇ ਕਾਫੀ ਚੋਰੀਆਂ ਹੋਈਆਂ ਨੇ ਮੈਂ ਵੀ ਅੱਜ ਹੁਣ ਬੰਦਾ ਫੜਿਆ ਚੋਰੀ ਕਰਦਾ ਇੱਥੋਂ ਫੈਕਟਰੀ ਚ ਮੇਰੇ ਲਈ ਇੱਥੇ ਫੜਿਆ ਹੋਇਆ ਜੀ ਪਲੀਜ਼ ਤੁਸੀਂ ਇੱਥੋਂ ਕੋਈ ਬੰਦੇ ਭੇਜੋ ਜਿਹੜਾ ਇਹਨੂੰ ਮੌਕੇ ਤੇ ਫੜਨੇ ਜੀ ਚੋਰੀ ਕਰਦੇ ਸੀ ਇਹ ਆਪਣੇ ਪਹਿਲਾਂ ਤਾਂ ਸਮਾਨ ਸੀ ਸਮਾਨ ਸੈਟ ਕਰਦਾ ਸੀ ਹੁਣ ਉੱਪਰ ਗੇਟ ਖੋਲ ਰਿਆ ਨਹੀਂ ਲੋਹੇ ਦੇ ਗੇਟ ਲੱਗੇ ਸੀ ਗੇਟ ਵੀ ਪੱਟ ਕੇ ਲੈ ਗਏ ਦੋ ਜੀ ਉਹ ਸਾਨੂੰ ਪਤਾ ਨਹੀਂ ਲੱਗਿਆ ਅੱਜ ਇਹ ਕੁਦਰਤੀ ਗਏ ਹੋਏ ਸੀ ਬਾਹਰ ਫੈਕਟਰੀ ਕੋਈ ਨਹੀਂ ਸੀ ਜਦੋਂ ਆਇਆ ਅਸੀਂ ਉੱਪਰ ਗੇਟ ਪੱਟ ਰਿਆ ਸੀਗਾ ਜੀ ਦਰਵਾਜੇ ਲੋਹੇ ਦੇ ਜੀ ਲੋਹੇ ਦਾ ਸਮਾਨ ਸੀ ਪਹਿਲਾਂ ਵੀ ਲੋਹੇ ਦੇ ਸਮ ਨਾ ਨਾ ਕਰਦੇ 10-15 ਲੱਖ ਦਾ ਸਮਾਨ ਪਹਿਲਾਂ ਵੀ ਚੋਰੀ ਹੋ ਚੁੱਕਿਆ ਜੀ ਆਪਣੇ ਠਾਣੇ ਚ ਕੰਪਲੀਟ ਵੀ ਬਥੇਰੀਆਂ ਨੇ ਜੀ ਕੋਈ ਜੀ ਨੂੰ ਰੱਖੋ ਅਸੀਂ ਭੇਜਦੇ ਹਾਂ ਠੀਕ ਹੈ ਸਰ ਜੀ ਕੀ ਕਰਨਾ ਸੀ ਤੁਸੀਂ ਫੈਕਟਰੀ ਦੇ ਵਿੱਚ ਜਿਹੜੀ 90 ਰੋਡ ਤੇ ਫੈਕਟਰੀ ਆ ਵਰ ਜੀ ਬੱਸ ਆਈ ਸੀਗੀ ਉਦੋਂ ਬਾਅਦ ਇੱਥੇ ਆ ਕੇ ਲੱਵੇ ਅੱਗੇ ਬੱਸ ਕਹਿੰਦੇ ਬੱਸ ਚੇਂਜ ਕਰਨੀ ਆ ਪੰਪ ਤੋਂ ਬੱਸ ਚੇਂਜ ਹੋਊਗੀ ਇੱਥੋਂ ਠੀਕ ਹੈ ਨਾ ਉੱਥੋਂ ਦੋਸਤੇ ਅੱਗੇ ਆ ਜਾ ਅੱਗੇ ਆ ਜਾਣਾ ਆਥੋਂ ਫੈਕਟਰੀ ਤੋਂ ਉੱਥੇ ਰਹਿ ਜਾਈ ਠੀਕ ਹੈ ਨਾ ਜੀ ਉੱਥੋਂ ਫਿਰ ਮੈਂ ਘੁੰਮ ਕੇ ਬਾਥਰੂਮ ਕਰਨ ਲੱਗਾ ਜੀ ਮੰਨੋ ਖੱਡਾ ਦੇ ਗਏ ਉੱਪਰ ਠੀਕ ਹੈ ਨਾ ਕਬੂਤਰ ਰੱਖਿਆ ਉਹਨਾਂ ਨੇ ਮੈਂ ਬਾਈ ਨੂੰ ਹਾਕ ਮਾਰੀ ਠੀਕ ਹੈ ਕੋਈ ਨਿਕਲਿਆ ਨਹੀਂ ਮੈਂ ਚਾਲਣ ਡਰੋਂਗੇ ਮੈਂ ਤੁਰ ਕੇ ਵਾਗ ਗਏ ਠੀਕ ਹੈ ਨਾ ਫੇਰ ਹਾਕ ਮਾਰੀ ਜੀ ਕਬੂਤਰਾਂ ਦੀ ਤਾਂਗ ਦੇ ਵਿੱਚ ਤੁਸੀਂ ਫੈਕਟਰੀ ਦੇ ਵਿੱਚ ਦਾਖਲ ਹੋਗੇ ਮੈਨੂੰ ਆਏ ਕਬੂਤਰ ਮੈਂ ਦੇਖ ਜਾਾਂਗੇ ਮੈਂ ਤਾਂ ਆ ਗਿਆ ਮੈਂ ਹਾਕ ਮਾਰੀ ਫੇਰ ਫੇਰ ਬਈ ਆਇਆ ਇੱਕ ਬਈ ਆਇਆ ਉਹਨੇ ਬਾਹ ਫੜੀ ਮੇਰੀ ਬਾਹ ਫੜ ਕੇ ਮੈਨੂੰ ਕੁੱਟਣ ਲੱਗ ਗਿਆ ਉਹ ਬਈ ਵਸ ਠੀਕ ਹੈ ਜੀ ਅੰਨੀਆ ਲੋ ਜੀ ਪਰਿਵਾਰ ਨੂੰ ਪਤਾ ਤੁਸੀਂ ਇੱਥੇ ਹੋ ਪਰਿਵਾਰ ਨੂੰ ਇਹਨਾਂ ਪਤਾ ਵੀ ਨਾਨਕੇ ਗਿਆ ਸੀਗਾ ਮੇਰੇ ਲਾਤਾ ਗਾਨ ਨੂੰ ਬਰੇ ਪ੍ਰੈਸ਼ਨ ਹੈ ਜਾਓ ਨਾ